ਬੱਚਾ ਲਿਆਓ ਜੀ ਬੱਚੇ।
ਇੱਥੇ ਲੈ।
ਇੱਕ ਹੋਰ ਬੱਚਾ।
ਇੱਕ ਬੱਚਾ ਤੁਹਾਡੇ ਬੈਗ 'ਚ ਹੈ, ਸ਼ਾਨ ਦੇ।
ਇਹ ਵੀ ਗਰਲਜ਼ ਹੈ, ਬੇਟਾ ਹੈ? ਓ ਵਾਹ ਬਈ ਵਾਹ ਤੇਰੇ।
ਜੀ, ਗੱਲਾਂ ਤੋਂ ਘੱਟੋ ਵੀ।
ਇਹ ਪ੍ਰਭੂ ਤੇਰੀ ਮਾਇਆ ਹੈ।
ਬਸ ਜੀ, ਬਸ।
ਇੱਕ ਇੱਥੋਂ ਲੈ। ਜਿਹੜੀ ਦੋ ਬੂੰਦ ਪਲਸ ਪੋਲੀਓ ਮੁਹਿੰਮ ਦੇ ਲਈ ਬੱਚਿਆਂ ਨੂੰ ਆਪਾਂ ਦਿੰਦੇ ਹਾਂ, ਔਰ ਅਸੀਂ ਦੇਖਦੇ ਹਾਂ ਬਹੁਤ ਸਾਰੇ ਬੱਚੇ ਜਿਹੜੇ ਬਾਅਦ 'ਚੋਂ ਨਾ, ਪਹਿਲਾਂ ਨਜ਼ਰ ਆਉਂਦੇ ਸੀ, ਹੁਣ ਤਾਂ ਬਹੁਤ ਸਾਰਾ WHO ਵੀ ਇਹਨੂੰ ਕਵਰ ਕਰ ਗਿਆ ਔਰ ਬੜੀ ਵੱਡੀ ਮੁਹਿੰਮ ਚੱਲਦੀ ਰਹੀ ਹੈ। ਸਕੂਲਾਂ 'ਚ ਲੈ ਕੇ ਅੱਜ ਇਹਨਾਂ ਸ਼ੁਰੂਆਤ ਕੀਤੀ ਹੈ। ਇਹਦੇ ਤਹਿਤ ਬੱਚਿਆਂ ਨੂੰ ਜਿਹੜੇ ਅੱਜ ਦੋ ਬੂੰਦ ਜਿਹੜੇ ਪਲਸ ਪੋਲੀਓ ਤਹਿਤ ਦਿੱਤੇ ਗਏ ਆ, ਮੈਨੂੰ ਲੱਗਦਾ ਇਹਨੂੰ ਅਸੀਂ ਕੰਟੀਨਿਊਸ ਕਰਦੇ ਹਾਂ। ਸੋ ਮੈਂ ਜਿੰਨੀਆਂ NGOs ਹੈ ਔਰ ਸਿਵਲ ਹਸਪੀਟਲ ਦੀ ਜਿੰਨੀ ਬਾਡੀ ਹੈ, ਇਹਨਾਂ ਦਾ ਧੰਨਵਾਦ ਕਰਦਾ ਵੀ ਇਹ ਤੇ ਬੜੇ ਸੀਰੀਅਸਲੀ ਕੰਮ ਕਰਦੇ ਆ, ਔਰ ਕਿਉਂਕਿ ਇਹ 'ਚ ਅਗਰ ਇੱਕ ਬੱਚਾ ਵੀ ਰਹਿ ਗਿਆ ਤੇ ਉਹਦਾ ਨੁਕਸਾਨ ਹੋਣ ਦਾ ਖਤਰਾ ਫਿਰ ਉਨਾ ਹੀ ਬਣਿਆ ਰਹਿੰਦਾ। ਸੋ ਮੈਂ ਜਿੰਨੀਆਂ ਵੀ NGOs ਹੈ, ਜਿੰਨੇ ਅੱਜ ਕਰ ਰਹੇ ਹੁਣ ਇਸ ਮੁਹਿੰਮ ਦੇ ਤਹਿਤ, ਉਹਨਾਂ ਨੂੰ ਕਹਿੰਦਾ ਵੀ ਉਹਨਾਂ ਨੂੰ ਆਪਾਂ 100% ਕਵਰ ਕਰਨਾ ਇਸ ਚੀਜ਼। ਬਹੁਤ ਬਹੁਤ ਮੈਂ ਪਹਿਲਾਂ ਮੈਂ ਗੱਲ ਕੀਤੀ ਹੈ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਆ, ਉਹ ਲੋਕਾਂ ਦੀ ਸਿਹਤ ਲਈ ਔਰ ਲੋਕਾਂ ਨੂੰ ਰੋਡ ਐਕਸੀਡੈਂਟ ਤੋਂ ਬਚਾਉਣ ਦੇ ਲਈ ਵੀ ਅੱਜ ਜਿਹੜੀ SSF ਖੜ੍ਹੀ ਕੀਤੀ ਗਈ ਹੈ, ਉਹਦੇ ਬਹੁਤ ਅੱਛੇ ਰਿਜ਼ਲਟ ਨਜ਼ਰ ਆ ਰਹੇ ਆ। ਤੇ ਅਸੀਂ ਰਲ ਕੇ ਕੰਮ ਕਰਨਾ ਸਾਰਿਆਂ ਨੇ, ਕਿਉਂਕਿ ਕੋਈ ਬਿਨਾਂ ਸਾਰਿਆਂ ਦੀ ਕੰਟਰੀਬਿਊਸ਼ਨ ਤੋਂ ਕੰਮ ਕੰਪਲੀਟ ਨਹੀਂ ਹੁੰਦਾ। ਗਵਰਨਮੈਂਟ ਆਪਣੇ ਫਾਰਮ 'ਚ ਕੰਮ ਕਰਦੀ ਹੈ, ਐਡਮਿਨਿਸਟ੍ਰੇਸ਼ਨ ਆਪਣੇ ਫਾਰਮ 'ਚ ਕਰਦੀ ਹੈ, ਚਾਹੇ ਸਿਵਲ ਹਸਪੀਟਲ ਦੀ ਹੈ ਜਾਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨਾਂ ਹੁੰਦੀਆਂ, ਤੇ ਲੇਕਿਨ ਸਹਿਯੋਗ ਸਾਰਿਆਂ ਦਾ ਚਾਹੀਦਾ ਹੁੰਦਾ। ਸੋ ਮੈਂ
ਪੰਜਾਬ 'ਚ ਹੈਲਥ ਕ੍ਰਾਂਤੀ ਆਈ ਹੈ, 829 ਦੇ ਕਰੀਬ ਆਮ ਆਦਮੀ ਕਲੀਨਿਕ ਆ ਗਏ, ਉਹਨੂੰ ਕਿਸ ਤਰ੍ਹਾਂ?
ਹਾਂ, 829 ਜਿਹੜੇ ਆਮ ਆਦਮੀ ਕਲੀਨਿਕ ਹੈ।
ਉਹਦੇ 'ਚ ਜਿਹੜਾ ਗਵਰਨਮੈਂਟ ਕੋਲ ਡਾਟਾ ਇਸ ਵੇਲੇ ਮੇਰੇ ਖਿਆਲ 1 ਕਰੋੜ ਤੋਂ ਜ਼ਿਆਦਾ ਲੋਕ ਉਹਦਾ ਲਾਭ ਉਠਾ ਚੁੱਕੇ ਆ। 84 ਤਰ੍ਹਾਂ ਦੀਆਂ ਮੈਡੀਸਨ, ਬਹੁਤ ਅੱਛਾ ਵਾਤਾਵਰਨ, ਏਸੀ ਵਾਤਾਵਰਨ ਉੱਥੇ, ਉੱਥੇ ਪੀਣ ਵਾਲੇ ਪਾਣੀ ਦੇ ਆਰਓ ਲੱਗੇ ਆ, ਬਹੁਤ ਅੱਛਾ ਬਹਿਣ ਦਾ ਸਿਸਟਮ ਮਰੀਜ਼ ਦੇ ਲਈ, ਐਮਬੀਬੀਐਸ ਡਾਕਟਰ ਨਾਲ ਸਟਾਫ, ਠੀਕ ਹੈ ਨਾ ਜੀ? ਔਰ 43 ਤਰ੍ਹਾਂ ਦੇ, 40 ਤੋਂ ਉੱਤੇ ਟੈਸਟ ਉੱਥੇ ਤੁਸੀਂ ਹੁੰਦੇ ਪਏ ਆ। ਔਰ ਸਭ ਤੋਂ ਵੱਡੀ ਗੱਲ ਹੈ, ਲੋਕ ਅੱਗੇ ਪ੍ਰੀਲਿਮਿਨਰੀ ਅਗਲੇ ਨੂੰ ਪਹਿਲਾਂ ਕਵਰ ਕੀਤਾ ਜਾਂਦਾ, ਉਹਦੇ ਬਹੁਤ ਅੱਛੇ ਰਿਜ਼ਲਟ ਆ। ਸਰਕਾਰ ਕੋਲ ਡਾਟਾ ਜਾ ਰਿਹਾ ਬਿਮਾਰੀ ਦਾ ਉਹਦੇ ਨਾਲ ਨਾਲ ਵੀ ਇਸ ਏਰੀਏ 'ਚ ਪਾਰਟਿਕੂਲਰ ਕਿਹੜਾ ਰੋਗ ਜਿਹੜਾ ਹੈ, ਇਹਦੇ ਬਹੁਤ ਅੱਛੇ ਰਿਜ਼ਲਟ ਨਜ਼ਰ ਆਏ ਹੈ ਔਰ ਆ ਰਹੇ ਹੈ ਔਰ ਲੋਕ ਉਹਦਾ ਫਾਇਦਾ ਉਠਾ ਰਹੇ, ਲੋਕ ਬਹੁਤ ਖੁਸ਼ ਹੈ ਸੀ। ਮੁੱਖ ਮੰਤਰੀ ਔਰ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੇ ਕੱਲ ਜਲੰਧਰ ਦੇ ਵਿੱਚ ਵੀ ਜਿਹੜਾ ਸਮਰਪਿਤ ਕੀਤਾ ਇੱਕ ਆਮ ਆਦਮੀ ਕਲੀਨਿਕ ਜਿਹਨੂੰ ਆਪਾਂ ਕਹਿ ਰਹੇ ਹਾਂ, ਉਹ ਤਾਂ ਵਰਲਡ ਮਾਡਲ ਬਣ ਗਿਆ ਮੈਂ ਕਹਿ ਸਕਦਾ ਉਹਦੇ ਲਈ। ਔਰ ਜਿਹੜਾ ਬਾਹਰਲੀਆਂ ਕੰਟਰੀਆਂ ਉਹ ਵੀ ਅੱਜ ਇਸ ਮੁਹਿੰਮ ਨੂੰ ਦੇਖਦੀਆਂ ਪਈਆਂ। ਔਰ ਵੱਡੀ ਗੱਲ ਸੀ, ਮੈਂ ਉੱਥੇ ਪਰਸੋਂ ਇੱਕ ਬਸੀ ਗੁਲਾਮ ਹੁਸੈਨ ਅਸੀਂ ਕੀਤਾ, ਸਿਵਲ ਸਰਜਨ ਸਾਹਿਬ ਸਾਰਾ ਸਟਾਫ ਨਾਲ ਸੀਗਾ। ਉੱਥੇ ਵੱਡੀ ਗੱਲ ਇੱਕ ਕੀ ਕਹੀ, ਐਸਐਮਓ ਸਾਹਿਬ ਨੇ ਉੱਥੇ ਸੀਗੇ, ਉਹਨਾਂ ਨੇ ਗੱਲ ਕਹੀ, ਕਹਿੰਦੇ ਜੀ ਅਸੀਂ ਤਾਂ ਉਹਨਾਂ ਡਿਸਪੈਂਸਰੀਆਂ ਜਿਹਨਾਂ ਸਰਕਾਰਾਂ 'ਚ ਕੰਮ ਕੀਤਾ ਜਿਹੜੀਆਂ ਪਿਛਲੀਆਂ ਗਈਆਂ, ਜਿੱਥੇ ਪੱਖਾ ਵੀ ਆਪਣੀ ਮਰਜ਼ੀ ਨਾਲ ਚੱਲਦਾ ਸੀ, ਸੋ ਅੱਜ ਉੱਥੇ ਏਸੀ ਲੋਕਾਂ ਨੂੰ ਬੈਠੇ। ਸੋ ਵੱਡੀ ਗੱਲ ਹੈ ਇਹ ਦੇਖੋ, ਇਹ ਤਾਂ ਖੁਦ ਡਾਕਟਰਸ ਨੇ ਆ ਕੇ ਅੱਗੇ ਗੱਲ ਕਹੀ ਹੈ ਵੀ ਦੇਖੋ ਕੀ ਮਾਹੌਲ ਸੀਗਾ ਔਰ ਅੱਜ ਕੀ ਹੈ ਪੰਜਾਬ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਹੈ ਮੁੱਖ ਮੰਤਰੀ ਭਗਵੰਤ।